ਵੀ ਇਹ ਕਿਹੜੇ ਖੇਤ ਦੀ ਮੂਲੀ ਹੈ, ਪਰ ਮੈਨੂੰ ਇੰਨਾ ਪਤਾ ਇਹਨੇ ਆ ਕੇ ਨਾ ਆਪਣੀ ਦੋਨਾਂ ਦੀ ਛੁਰਲੀ ਬਣਾਤੀ ਹੈ।
ਨਾਲੇ ਮਾਤਾ, ਇੱਕ ਹੋਰ ਵੀ ਗੱਲ ਸੁਣ ਲਓ ਮੇਰੀ, ਠੀਕ ਹੈ ਨਾ? ਜੇ ਤੁਸੀਂ ਕਹਿੰਦੇ ਨਾ ਜੈਸਮੀਨ ਵੱਲੋਂ ਪੈਸੇ 5 ਲੱਖ ਰੁਪਈਆ ਮਿਲੂਗਾ, ਉਹ ਤਾਂ ਜਦੋਂ ਉਹਦੇ ਘਰ ਵਾਲਾ ਆਊਗਾ ਨਾ, ਉਦੋਂ ਹੀ ਮਿਲੂਗੇ।
ਮੰਮੀ, ਫਿਰ ਤੁਸੀਂ ਉਸੇ ਇਨਸਾਨ ਦੀ ਗੱਲਾਂ ਲੈ ਕੇ ਬਹਿ ਗਏ ਹੋ। ਉਸ ਤੋਂ ਇਲਾਵਾ ਤੁਹਾਡੇ ਕੋਲ ਕੋਈ ਹੋਰ ਟੌਪਿਕ ਨਹੀਂ?
ਤੁਹਾਡੇ ਆਉਣ ਨਾਲ ਨਾ ਇਸ ਘਰ 'ਚ ਥੋੜੀ ਬਹੁਤੀ ਤਾਂ ਰੌਣਕ ਆਈ ਹੈ। ਹੁਣ ਮੈਂ ਇਹ ਕਹਿਣਾ ਵਾਂ ਕਿ ਮੇਰਾ ਰਾਧਿਕਾ ਨਾਲ ਵੀ ਰਿਸ਼ਤਾ ਸਹੀ ਹੋ ਜੇ, ਆਪਣੇ ਘਰ 'ਚ ਥੋੜੀ ਹੋਰ ਰੌਣਕ ਆ ਜੂਗੀ। ਫੇਰ ਮੇਰੀ ਮੰਮੀ ਤੁਹਾਨੂੰ ਦੋਨੋਂ ਨੂੰਹਾਂ ਨੂੰ ਨੂੰਹਾਂ ਸਮਝਣ ਲੱਗ ਜੇ, ਫਿਰ ਹੋਰ ਰੌਣਕ ਆ ਜੂਗੀ। ਮੈਂ ਤਾਂ ਇਸ ਘਰ 'ਚ ਇਹੀ ਚਾਹੁੰਦਾ ਵੀ ਖੁਸ਼ੀਆਂ ਹੀ ਰਹਿਣ, ਤੇ ਸਾਰੀਆਂ ਖੁਸ਼ੀਆਂ ਉਦੋਂ ਆਣੀਆਂ ਜਦੋਂ ਮੇਰਾ ਵੱਡਾ ਭਰਾ ਬਾਹਰੋਂ ਮੁੜ ਕੇ ਆਏਗਾ।
ਸੋਨੀਆ ਦੀਦੀ, ਸੋਨੀਆ ਦੀਦੀ।
ਜੈਸਮੀਨ ਭੈਣਾ, ਮੈਂ ਤੈਨੂੰ ਉਡੀਕੀ ਜਾਂਦੀ ਸੀ, ਤੂੰ ਆ ਗਈ, ਵਧੀਆ ਹੋਇਆ। ਤੂੰ ਭੈਣਾ ਇੱਕੋ ਦਮ ਹੀ ਚਲੀ ਗਈ, ਤੈਨੂੰ ਪਤਾ ਸਾਨੂੰ ਕਿੰਨਾ ਘਾਟਾ ਪੈ ਗਿਆ? ਸਾਨੂੰ ਦੱਸ ਕੇ ਤਾਂ ਜਾਂਦੀ।
ਦੀਦੀ, ਮੇਰੇ ਦੋਨੋਂ ਮੁੰਡੇ ਤੁਹਾਨੂੰ ਕਹਿਣ ਆਏ ਤਾਂ ਸੀ ਕਿ ਅਸੀਂ ਆਪਣੇ ਘਰ ਚੱਲੇ ਆ। ਮੈਂ ਤਾਂ ਤੁਹਾਡੇ ਕੋਲ ਆਪਣੀ ਅੰਗੂਠੀ ਲੈਣ ਆਈ ਆ।
ਨਾਲੇ ਦੀਦੀ, ਹੁਣ ਇਹ ਨਾ ਕਹਿ ਦਿਓ ਕਿ ਸਾਨੂੰ ਘਾਟਾ ਪਿਆ ਤੇ ਅੰਗੂਠੀ ਅਸੀਂ ਉਸ ਹਿਸਾਬ ਨਾਲ ਰੱਖ ਲਈ।
ਆ ਜੀ ਸੁਣਦੇ ਹੋ? ਉਹ ਜੈਸਮੀਨ ਦੀ ਅੰਗੂਠੀ ਨਾ ਡਰਾਅ 'ਚ ਪਈ ਆ, ਆਉਂਦੇ ਹੋਏ ਚੱਕੀ ਆਇਓ। ਉਹ ਭਰਾਵਾ, ਤੁਹਾਡੀ ਅੰਗੂਠੀ ਤਾਂ ਅਸੀਂ ਵਾਪਸ ਕਰਨੀ ਸੀ, ਪਰ ਜਿਹੜਾ ਇੱਕ ਮਹੀਨੇ ਦਾ ਐਡਵਾਂਸ ਕਿਰਾਇਆ ਆਇਆ ਹੋਇਆ ਨਾ, ਉਹ ਨਹੀਂ ਵਾਪਸ ਹੋਣਾ।
ਐਡਵਾਂਸ ਕਿਰਾਇਆ? ਦੀਦੀ, ਮੈਂ ਕੁਝ ਸਮਝੀ ਨਹੀਂ। ਮੇਰੇ ਹਿਸਾਬ ਨਾਲ ਤਾਂ ਤੁਹਾਡਾ ਕਿਰਾਇਆ ਦੇਣ ਵਾਲਾ ਹੈ।
ਪਹਿਲੇ 2 ਮਹੀਨਿਆਂ ਦਾ ਕਿਰਾਇਆ ਤਾਂ ਤੂੰ ਤੀਸਰੇ ਮਹੀਨੇ ਜਾ ਕੇ ਕੰਪਲੀਟ ਕੀਤਾ ਸੀ। ਚੌਥੇ ਤੇ ਪੰਜਵੇਂ ਮਹੀਨੇ ਦਾ ਕਿਰਾਇਆ ਤੇਰਾ ਦਿਓਰ ਮੈਨੂੰ ਐਡਵਾਂਸ ਆ ਕੇ ਦੇ ਗਿਆ ਸੀ। 4 ਮਹੀਨੇ ਤੂੰ ਸਾਡੇ ਘਰੇ ਰਹੀ ਆ, ਪਰ ਪੰਜਵੇਂ ਮਹੀਨੇ ਦਾ ਕਿਰਾਇਆ ਇਹ ਐਡਵਾਂਸ ਆਇਆ ਹੋਇਆ, ਪਰ ਮੈਂ ਉਹ ਵਾਪਸ ਨਹੀਂ ਕਰਨਾ।
ਆਹ ਫੜੋ ਆਪਦੀ ਮੁੰਦੀ। ਨਾਲੇ ਕੋਈ ਗੱਲ ਨਹੀਂ ਸੋਨੀਆ, ਨਾ ਜਿਹੜਾ ਪੰਜਵੇਂ ਮਹੀਨੇ ਦਾ ਕਿਰਾਇਆ ਵਾ, ਇਹਨਾਂ ਨੂੰ ਵਾਪਸ ਕਰ ਦੇ।
ਭੈਣਾ, ਆਪਦੀ ਅੰਗੂਠੀ ਚੈੱਕ ਕਰ ਲਾ, ਫੇਰ ਨਾ ਕਹੀਂ ਵੀ ਨਕਲੀ ਆ ਜਾਂ ਬਦਲੀ ਗਈ ਆ।
ਨਹੀਂ ਦੀਦੀ, ਉਹੀ ਹੈ।
ਕਿਹੜਾ ਕਿਰਾਇਆ ਜੀ? ਮੈਂ ਨਹੀਂ ਮੋੜਨਾ। ਜਿਹੜਾ ਐਡਵਾਂਸ ਕਿਰਾਇਆ ਗੱਲੇ 'ਚ ਪੈ ਜਾਂਦਾ, ਉਹ ਮੈਂ ਕਦੇ ਵਾਪਸ ਨਹੀਂ ਕਰਦੀ।
ਕੋਈ ਗੱਲ ਨਹੀਂ ਸੋਨੀਆ, 3000 ਰੁਪਈਆ ਉਹਨਾਂ ਦਾ ਮੋੜ ਦੇ, ਕੋਈ ਫਰਕ ਨਹੀਂ ਪੈਣ ਲੱਗਾ ਆਪਾਂ ਨੂੰ, ਠੀਕ ਆ? ਅਗਲੇ ਵੀ ਆਵੇ ਮਜਬੂਰ ਸੀ।
ਹਾਂਜੀ ਵੀਰੇ, ਇਹ ਤਾਂ ਗੱਲ ਤੁਹਾਡੀ ਜਮਾ ਸਹੀ ਆ ਵੀ ਹਰ ਕੋਈ ਨਾ ਕਿਰਾਏ ਤੇ ਸ਼ੌਂਕ ਨੂੰ ਨਹੀਂ ਰਹਿੰਦਾ, ਮਜਬੂਰੀ ਨੂੰ ਰਹਿੰਦਾ। ਇਹਨਾਂ ਦੀ ਵੀ ਮਜਬੂਰੀ ਸੀ ਤਾਂ ਰਹਿ ਪਏ। ਹੁਣ ਸਭ ਕੁਝ ਠੀਕ ਹੋ ਗਿਆ ਤਾਂ ਆਪਣੇ ਘਰੇ ਵਾਪਸ ਆ ਗਏ।
ਨਹੀਂ ਨਹੀਂ ਭਰਾਵਾ, ਕਈ ਬੰਦੇ ਕਿਰਾਏ ਤੇ ਸ਼ੌਂਕ ਨੂੰ ਵੀ ਰਹਿੰਦੇ ਨੇ। ਜਿਹਦੇ ਤੂੰ ਚਪੇੜਾਂ ਨਹੀਂ ਸੱਟੀਆਂ, ਉਹ ਕਿਰਾਏ ਤੇ ਸ਼ੌਂਕ ਨੂੰ ਹੀ ਰਹਿੰਦਾ ਵਾ। ਉਹ ਤੇ ਉਹਦੀ ਘਰ ਦੀ 30,000 ਰੁਪਈਆ ਦੋਵੇਂ ਕਮਾਉਂਦੇ ਨੇ, ਘਰ ਉਹ ਆਰਾਮ ਨਾਲ ਕਿਸ਼ਤਾਂ ਤੇ ਲੈ ਸਕਦੇ ਨੇ। ਪਰ ਨਹੀਂ, ਰੋਜ਼ ਦਾਰੂ ਤੇ ਨਾਲ ਮੀਟ ਉਹਨੂੰ ਰੋਜ਼ ਚਾਹੀਦਾ ਹੀ ਚਾਹੀਦਾ ਵਾ, ਠੀਕ ਆ? ਸਾਰਾ ਪੈਸਾ ਖਾ ਕੇ ਹਜਮ, ਮੁੜ ਕੇ ਵਿਹਲੇ।
ਭਾਜੀ, ਦੀਦੀ, ਅਸੀਂ ਕਿਸੇ ਦੀ ਲਾਈਫ 'ਚ ਇੰਟਰਫੇਅਰ ਕੌਣ ਹੁੰਦੇ ਆ ਕਰਨ ਵਾਲੇ? ਅਸੀਂ ਕੀ ਲੈਣਾ ਹੈ, ਕੋਈ ਕੀ ਖਾ ਰਿਹਾ, ਕਿੱਥੇ ਜਾ ਰਿਹਾ। ਬਸ ਮੈਂ ਤਾਂ ਤੁਹਾਨੂੰ ਇੱਕੋ ਗੱਲ ਕਵਾਂਗੀ, ਜੇ ਕੋਈ ਕਿਰਾਏ 'ਤੇ ਰਹਿੰਦਾ ਨਾ, ਉਹਦੀ ਕੋਈ ਨਾ ਕੋਈ ਮਜਬੂਰੀ ਹੁੰਦੀ ਹੈ। ਮਕਾਨ ਮਾਲਕਾਂ ਨੂੰ ਵੀ ਚਾਹੀਦਾ ਵੈ ਕਿ ਕਿਰਾਏਦਾਰਾਂ ਨਾਲ ਕੋਆਪਰੇਟ ਕਰਨ।
ਭੈਣਾ, ਸਾਨੂੰ ਕਈ ਸਾਲ ਹੋ ਗਏ ਇਹ ਕਿਰਾਏ ਦਾ ਕੰਮ ਕਰਦਿਆਂ ਨੂੰ, ਪਰ ਕਈਆਂ ਦੀ ਤਾਂ ਮਜਬੂਰੀ ਹੁੰਦੀ ਹੈ, ਕਈ ਸਾਨੂੰ ਜਾਣ ਬੁੱਝ ਕੇ ਤੰਗ ਕਰਦੇ ਨੇ, ਜਿਹਦੇ ਕਰਕੇ ਸਾਨੂੰ ਸਖਤ ਹੋਣਾ ਪੈਂਦਾ।
ਚਲੋ ਠੀਕ ਹੈ ਦੀਦੀ, ਅਸੀਂ ਚੱਲਦੇ ਹਾਂ। ਪਰ ਮੈਂ ਤੇ ਨਾ ਰੱਬ ਅੱਗੇ ਇਹੀ ਦੁਆ ਕਰਾਂਗੀ ਕਿ ਪਰਮਾਤਮਾ ਸਭ ਨੂੰ ਆਪਣੇ ਘਰ ਦੇ ਕੋਈ ਵੀ ਕਿਰਾਏਦਾਰ ਨਾ ਕਹਿਲਾਵੇ। ਪਰ ਦੀਦੀ, ਜਿਹੜਾ ਕਿਰਾਏ 'ਤੇ ਰਹਿੰਦਾ ਨਾ, ਉਹਦੀ ਕੋਈ ਨਾ ਕੋਈ ਮਜਬੂਰੀ ਹੁੰਦੀ ਹੈ ਤੇ ਉਹ ਜਿਸ ਹਾਲ 'ਚ ਹੈ ਉਹਨੂੰ ਹੀ ਪਤਾ ਹੁੰਦਾ।
ਰੁਕ ਜਾ ਜੈਸਮੀਨ, ਤੂੰ ਆਪਣਾ 3000 ਰੁਪਇਆ ਲੈ ਕੇ ਜਾਈਂ, ਐਵੇਂ ਮੇਰੇ ਮਨ 'ਚ ਵੀ ਬੋਝ ਬਣਿਆ ਰਹੂ ਵੀ ਮੈਂ ਕਿਸ ਦਾ ਨਜਾਇਜ਼ ਰੱਖਿਆ।
ਲੈ ਵੀ ਭਾਬੀ, ਜੋ ਹੁੰਦਾ ਨਾ ਚੰਗੇ ਲਈ ਹੁੰਦਾ। 3000 ਰੁਪਇਆ ਦਓਗੇ, ਆਪਾਂ ਰਾਹ 'ਚੋਂ ਰਾਸ਼ਨ ਲੈ ਜਾਂਦੇ ਆ। ਤੁਸੀਂ ਉੱਪਰ ਆਪਣੇ ਕਮਰੇ 'ਚ ਰੱਖਿਓ, ਆਪਣੀ ਪਕਾਓ ਤੇ ਆਪਣੀ ਖਾਓ। ਗੈਸ ਚੁੱਲ੍ਹਾ ਥੱਲੇ ਜਿਹੜਾ ਮੇਰੇ ਕਮਰੇ 'ਚ ਪਿਆ ਇੱਕ ਐਕਸਟਰਾ, ਉਹ ਆਪਾਂ ਉੱਪਰ ਕਰ ਦਿੰਦੇ ਹਾਂ।
ਘਰੋਂ ਚੰਗੀ ਭਲੀ ਸ਼ਰਟ ਪਾ ਕੇ ਆਇਆ ਸੀ, ਤੂੰ ਦੁਕਾਨ ਤੇ ਆ ਕੇ ਕਹਿੰਦੀ ਕੋਈ ਹੋਰ ਸ਼ਰਟ ਪਾਓ ਮੇਰੇ ਮੈਚ ਨਾਲ ਦੀ।
ਨਾ ਹੁਣ ਤੱਕ ਜੋ ਮੈਂ ਕਹਿ ਰਹੀ ਸੀ ਮੇਰੀ ਗੱਲ ਮੰਨਦਾ ਸੀ, ਜਿੱਦਾਂ ਦੇ ਮੈਂ ਕੱਪੜੇ ਕਹਿੰਦੀ ਸੀ ਪਾਉਂਦਾ ਸੀ। ਅੱਜ ਇੰਨਾ ਇਰੀਟੇਟ ਕਿਉਂ ਹੋਇਆ ਪਿਆ?
ਉਹ ਦੋ ਚਾਰ ਛੁੱਟੀਆਂ ਨਾ ਜ਼ਿਆਦਾ ਹੋ ਗਈਆਂ, ਉਹ ਬਾਊ ਬੋਲਦਾ ਪਿਆ ਸੀ, ਤਾਂ ਕਰਕੇ ਹੋਰ ਨਹੀਂ ਕੋਈ ਚੱਕਰ ਹੈਗਾ।
ਵੈਸੇ ਮੈਂ ਆਂਟੀ ਜੀ ਨੂੰ ਪੁੱਛਿਆ ਸੀਗਾ, ਫੈਕਟਰੀ ਦਾ ਕੰਮ ਕਰਦੇ, ਤੂੰ ਇੱਕ ਹੀ ਕੰਮ ਇੰਨੇ ਟਾਈਮ ਤੋਂ ਕਰਦਾ ਪਿਆ, ਬੋਰ ਨਹੀਂ ਹੋ ਰਿਹਾ? ਕੁਝ ਚਾਹੁੰਦਾ ਨਹੀਂ ਲਾਈਫ ਵਿੱਚ ਚੇਂਜ ਆਵੇ?
ਸੋਹਣਾ ਦਾਲ ਫੁਲਕਾ ਚੱਲੀ ਤੇ ਜਾਂਦਾ, ਬਾਬੇ ਨਾਨਕ ਨੂੰ ਹੋਰ ਕੀ ਕਹੀਏ ਅਸੀਂ? ਮੀਤ, ਬਾਬਾ ਨਾਨਕ ਨਾ ਚਾਰ ਨਾਲ ਵੀ ਰੋਟੀ ਦੇ ਦੂਗਾ ਨਾ, ਤਾਂ ਵੀ ਕੋਈ ਚੱਕਰ ਨਹੀਂ ਆ, ਭਾਵੇਂ ਇੱਕ ਟਾਈਮ ਹੀ ਦੇ ਦੇ।
ਤੇਰੇ ਵਰਗੇ ਬਥੇਰੇ ਮੁੰਡੇ ਆ ਜਿਹੜੇ ਕਹਿੰਦੇ ਆ ਵਿਆਹ ਹੋ ਗਿਆ ਤੇ ਲਾਈਫ ਖਤਮ, ਸਵੇਰੇ ਕੰਮ ਤੇ ਜਾਓ ਤੇ ਸ਼ਾਮੀ ਆਓ, ਨਹਾਓ ਧੋ ਤੇ ਰੋਟੀ ਖਾਓ, ਸੋ ਜਾਓ। ਐਦਾਂ ਨਹੀਂ ਹੁੰਦਾ, ਅੱਗੇ ਬਾਰੇ ਵੀ ਕੁਝ ਸੋਚਣਾ ਚਾਹੀਦਾ। ਦੇਖ ਮਨਪ੍ਰੀਤ, ਬਚਪਨ ਤੋਂ ਲੈ ਕੇ ਹੁਣ ਤੱਕ ਬਥੇਰੇ ਤੇਰੇ ਵੀ ਸੁਪਨੇ ਹੋਣੇ ਕਿ ਮੇਰੇ ਕੋਲ ਇਹ ਕਾਰ ਹੋਵੇ, ਇੱਦਾਂ ਦਾ ਘਰ ਹੋਵੇ, ਕਾਫੀ ਡ੍ਰੀਮਸ ਹੁੰਦੇ, ਤੇਰਾ ਅੱਜ ਤੱਕ ਮਨ ਨਹੀਂ ਕੀਤਾ?
ਮੇਰੇ ਵੀ ਬਥੇਰੇ ਸੁਪਨੇ ਆ, ਪਰ ਕੀ ਕਰਾਂ, ਘਰ ਦੇ ਹਾਲਾਤ ਵੇਖੇ ਨਾ ਸੁਪਨੇ ਮਾਰਨੇ ਪੈਂਦੇ ਆ।
ਓਹੋ, ਉਹੀ ਤਾਂ ਮੈਂ ਕਹਿੰਦੀ ਪਈ ਹਾਂ, ਫਿਰ ਤੂੰ ਆਪਣੇ ਸੁਪਨੇ ਮਾਰਨੇ ਹੀ ਕਿਉਂ ਹੈ? ਬਾਕੀ ਸੁਪਨਿਆਂ ਦਾ ਤਾਂ ਮੈਨੂੰ ਤੇਰਾ ਪਤਾ ਨਹੀਂ, ਹਾਂ ਪਰ ਇੱਕ ਸੁਪਨੇ ਦਾ ਤੇਰਾ ਮੈਨੂੰ ਜ਼ਰੂਰ ਪਤਾ ਸੀ। ਤੂੰ ਕਹਿੰਦਾ ਸੀ ਮੈਂ ਵੱਡਾ ਹੋ ਕੇ ਜਹਾਜ਼ 'ਚ ਬਹਿਣਾ ਤੇ ਬਾਹਰ ਜਾਣਾ। ਬੋਲ ਫਿਰ, ਕਰਦਾ ਤੇਰਾ ਸੁਪਨਾ ਪੂਰਾ?
ਮੀਤ, ਮੇਰੇ ਸੁਪਨੇ ਬਾਰੇ ਗੱਲ ਨਾ ਕਰ, ਜਿਹੜਾ ਕਦੇ ਵੀ ਨਹੀਂ ਪੂਰੇ ਹੋਣੇ।
ਓਹੋ, ਮੈਂ ਤੇਰੇ ਸੁਪਨਿਆਂ ਨੂੰ ਲੈ ਕੇ ਨਾ ਕੋਈ ਮਜ਼ਾਕ ਨਹੀਂ ਕਰ ਰਹੀ, ਜੇ ਮੈਂ ਪੂਰਾ ਕਰ ਸਕਦੀ ਨਾ ਤਾਂ ਹੀ ਗੱਲ ਕੀਤੀ ਹੈ।
ਅੱਛਾ, ਪਾਸਪੋਰਟ ਤਾਂ ਮੇਰਾ ਬਣਿਆ ਨਹੀਂ, ਤੂੰ ਕਿੱਦਾਂ ਬਾਹਰ ਲੈ ਜਾਏਂਗੀ? ਉਹ ਤਾਂ ਕੋਈ ਚੱਕਰ ਨਹੀਂ, ਪਾਸਪੋਰਟ ਵੀ ਬਣ ਜਾਊਗਾ, ਪਰ 10 ਲੱਖ ਰੁਪਈਆ ਚਾਹੀਦਾ ਬਾਹਰ ਜਾਣ ਵਾਸਤੇ। ਮੇਰੀ ਤਨਖਾਹ ਹੀ 15,000 ਰੁਪਈਆ ਵਾ। ਮੈਂ ਤਾਂ ਹੀ ਕਹਿਣਾ ਪਿਆ, ਜਿਹੜੇ ਮੈਂ ਸੁਪਨੇ ਭੁੱਲੀ ਬੈਠਾ ਉਹਨੂੰ ਨਾ ਯਾਦ ਕਰਾ।
ਉਹ ਤੂੰ ਸੁਪਨੇ ਇਸ ਲਈ ਨਹੀਂ ਭੁੱਲੀ ਬੈਠਾ ਪਿਆ ਕਿ ਤੇਰੀ 15,000 ਰੁਪਇਆ ਤਨਖਾਹ ਹੈ, ਤੂੰ ਸੁਪਨੇ ਇਸ ਲਈ ਭੁੱਲੇ ਬੈਠਾ ਕਿ ਤੇਰਾ ਗਲਤ ਕੁੜੀ ਨਾਲ ਵਿਆਹ ਹੋਇਆ।
ਇਹ ਅੱਖਾਂ ਜੀ ਨਾ ਮੈਨੂੰ ਨਾ ਦਿਖਾ। ਜਿਵੇਂ ਤੇਰੇ ਸੁਪਨੇ ਉਵੇਂ ਤੇਰੀ ਵਾਈਫ ਦੇ ਵੀ ਤਾਂ ਸੁਪਨੇ ਹੋਣ, ਪਰ ਉਹਦਾ ਤਾਂ ਕਦੀ ਇਹ ਦੁਖਦਾ, ਕਦੀ ਉਹ ਦੁਖਦਾ। ਪਹਿਲਾਂ ਤਾਂ ਨਾ ਮੈਨੂੰ ਲੱਗਦਾ ਸੀ ਕਿ ਆਂਟੀ ਜੀ ਨਾ ਜਾਣ ਕੇ ਕਹਿੰਦੇ ਆ, ਪਰ ਜਦ ਦੀ ਮੈਂ ਇਸ ਘਰ 'ਚ ਆਈ ਹਾਂ, ਮੈਂ ਦੇਖਦੀ ਪਈ ਹਾਂ ਉਹ ਸੱਚੀ ਕਰਦੀ ਹੈਗੀ ਹੈ। ਉਹਨੇ ਤੇਰੀ ਲਾਈਫ ਤਾਂ ਸਪੋਇਲ ਕੀਤੀ ਹੋਈ ਹੈ, ਨਾਲ ਉਹਨੇ ਸਾਰਿਆਂ ਦੀ ਕੀਤੀ ਹੈ। ਦੇਖ ਪ੍ਰੀਤ, ਜਿਸ ਤਰ੍ਹਾਂ ਤੇਰੇ ਸੁਪਨੇ ਹੈਗੇ ਆ, ਉੱਦਾਂ ਹੀ ਆਂਟੀ ਜੀ ਦਾ ਇੱਕ ਸੁਪਨਾ ਹੈਗਾ ਕਿ ਮੇਰਾ ਪੁੱਤ ਖੁਸ਼ ਰਵੇ, ਪਰ ਰਹਿ ਤਾਂ ਨਹੀਂ ਰਿਹਾ ਨਾ ਉਹਨਾਂ ਦਾ ਪੁੱਤ ਖੁਸ਼।
ਚੱਲ ਛੱਡ ਪਰਾਂ, ਬੜੇ ਗਰੂਰ ਨਾਲ ਕਹਿੰਦੀ ਪਈ ਆ ਨਾ ਕਿ ਤੈਨੂੰ ਮੈਂ ਬਾਹਰ ਲੈ ਕੇ ਜਾਊਂਗੀ, ਕਿੱਦਾਂ ਲੈ ਕੇ ਜਾਏਂਗੀ?
ਦੇਖ ਪ੍ਰੀਤ, ਸਿੰਗਲ ਬੰਦੇ ਦਾ ਵੀਜ਼ਾ ਲੱਗਣਾ ਤਾਂ ਬਹੁਤ ਔਖਾ ਹੈਗਾ। ਹਾਂ, ਜੇ ਫੈਮਿਲੀ ਦਾ ਵੀਜ਼ਾ ਲੱਗਣਾ ਹੋਏ ਤੇ ਫਿਰ ਉਹ ਜਲਦੀ ਲੱਗ ਜਾਂਦਾ।
ਕਹਿ, ਕੀ ਕਹਿਣਾ ਚਾਹੁੰਦੀ ਆ ਤੂੰ?
ਤੇਰੀ ਮੰਮੀ ਤਾਂ ਦੇਖ ਐਗਰੀ ਆ, ਤੇ ਹਾਂ ਮੈਂ ਵੀ ਤੈਨੂੰ ਲਾਈਕ ਕਰਦੀ ਹੈਗੀ ਆ। ਕਿਉਂ ਨਾ ਅਸੀਂ ਵਿਆਹ ਕਰਾ ਲਈਏ ਤੇ ਅਗਲੇ ਮਹੀਨੇ ਬਾਅਦ ਨਾਲ ਤੇਰਾ ਡ੍ਰੀਮ ਵੀ ਪੂਰਾ ਹੋ ਜਾਏਗਾ। 15,000 ਰੁਪਇਆ ਕਮਾਉਣਾ ਹੈ ਤੇ ਬਾਹਰ ਜਾ ਕੇ ਨਾ $1500 ਕਮਾਏਂਗਾ। ਇੰਡੀਆ ਦੇ ਹਿਸਾਬ ਨਾਲ ਨਾ ਲੱਖ ਰੁਪਏ ਬਣਦਾ, ਥੋੜ੍ਹਾ ਹੈ?
ਮੀਤ, ਤੂੰ ਆਹ ਚੀਜ਼ਾਂ ਨਾ ਮੈਨੂੰ 4 ਦਿਨ ਪਹਿਲਾਂ ਦੱਸਦੀ ਤੇ ਸ਼ਾਇਦ ਮੈਂ ਮੰਨ ਵੀ ਜਾਂਦਾ, ਪਰ ਮੇਰੀ ਵਾਈਫ ਨਾ ਮੈਨੂੰ ਗੁਰੂ ਘਰ ਲੈ ਗਈ।
ਕਿਉਂ, ਗੁਰੂ ਘਰ ਲੈ ਜਾ ਕੇ ਉਹਨੇ ਕੋਈ ਤੇਰੇ ਤੋਂ ਪ੍ਰੋਮਿਸ ਲਿਆ?
ਮੈਨੂੰ ਗੁਰੂ ਘਰ ਲਿਜਾ ਕੇ ਉਹਨੇ ਕੋਈ ਪ੍ਰੋਮਿਸ ਨਹੀਂ ਦਿੱਤਾ, ਪਰ ਮੈਨੂੰ ਉੱਥੇ ਜਾ ਕੇ ਨਾ ਇੱਕ ਗੱਲ ਦਾ ਪਤਾ ਲੱਗਿਆ। ਮੈਨੂੰ ਉੱਥੇ ਜਾ ਕੇ ਇਹ ਪਤਾ ਲੱਗਿਆ ਕਿ ਮੈਂ ਉਹਦੀ ਲਾਈਫ 'ਚ ਕਿੰਨੀ ਅਹਿਮੀਅਤ ਰੱਖਦਾ। ਮੀਤ, ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੈਨੂੰ ਰਿਸ਼ਤਾ ਜ਼ਰੂਰੀ ਹੈ ਕਿ ਪੈਸਾ?
ਮੈਨੂੰ ਰਿਸ਼ਤਾ ਵੀ ਜ਼ਰੂਰੀ ਹੈ, ਤੇ ਰਿਸ਼ਤਾ ਉਹ ਜਿਹੜਾ ਮੈਨੂੰ ਪਸੰਦ ਹੋਵੇ। ਹਾਂ, ਤੇ ਪੈਸਾ ਤਾਂ ਆਲਵੇਸ।
ਕੁੜੀਏ, ਇੱਥੇ ਹੀ ਮਾਰ ਖਾ ਗਈ ਤੂੰ। ਜਿੱਥੇ ਰਿਸ਼ਤਾ ਜ਼ਰੂਰੀ ਹੈ ਉੱਥੇ ਪੈਸਾ ਨਾ ਵੇਖੋ, ਜਿੱਥੇ ਪੈਸਾ ਜ਼ਰੂਰੀ ਹੈ ਉੱਥੇ ਰਿਸ਼ਤਾ ਨਾ ਵੇਖੋ। ਤੂੰ ਮੈਨੂੰ ਪਸੰਦ ਕਰਦੀ, ਇਹ ਗੱਲ ਮੰਨਣ ਵਾਲੀ ਆ। ਜਿਹੜੀ ਤੂੰ ਵਿਆਹ ਵਾਲੀ ਗੱਲ ਕਰਦੀ ਵੀ, ਉਹ ਤੂੰ ਮਤਲਬ ਨੂੰ ਕਰਦੀ ਵੀ ਆਪਣੇ। ਵਿੱਚ ਦੀ ਗੱਲ ਤਾਂ ਹੁਣ ਪਤਾ ਲੱਗਿਆ ਕਿ ਮੇਰੇ ਘਰੇ ਕਿਉਂ ਆਈ ਆ ਤੇ ਮੇਰੇ ਨਾਲ ਘੁੰਮਦੀ ਫਿਰਦੀ ਕਿਉਂ ਪਈ ਆ।
ਹੁਣੇ ਥੋੜ੍ਹੀ ਦੇਰ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਕਈ ਮੁੰਡੇ ਕਹਿੰਦੇ ਹੈਗੇ ਕਿ ਵਿਆਹ ਹੋ ਗਿਆ ਤੇ ਲਾਈਫ ਖਤਮ, ਤੇ ਜਦੋਂ ਉਹਨਾਂ ਨੂੰ ਮੌਕਾ ਮਿਲੇ ਤੇ ਉਹ ਕੈਚ ਨਹੀਂ ਕਰੇ, ਜਿੱਦਾਂ ਤੂੰ ਨਹੀਂ ਕਰ ਰਿਹਾ।
ਉਹ ਮੌਕਾ ਕੈਚ ਕਰਨਾ ਹੀ ਕਿਉਂ ਆ ਜਿਹਦੇ ਨਾਲ ਕਿਸੇ ਬੰਦੇ ਦੀ ਲਾਈਫ ਖਰਾਬ ਹੋਵੇ?
ਚੱਲ ਠੀਕ ਹੈ, ਫਿਰ ਇਹੀ ਹੈ ਕਿ ਜ਼ਿੰਦਗੀ 'ਚ ਤੂੰ ਕਦੀ ਕਿਸੇ ਨਾਲ ਪਿਆਰ ਨਹੀਂ ਕੀਤਾ। ਜੇ ਮੈਂ ਕੀਤਾ ਤੇਰੇ ਨਾਲ ਪਿਆਰ, ਤਾਂ ਹੀ ਤੇਰੇ ਬਾਰੇ ਸੋਚ ਰਹੀ ਹਾਂ।
ਕੁੜੀਏ, ਇੱਥੇ ਫਿਰ ਤੂੰ ਮਾਰ ਖਾ ਗਈ। ਪਿਆਰ ਨਾ ਜ਼ਿੰਦਗੀ 'ਚ ਇੱਕ ਵਾਰੀ ਹੁੰਦਾ। ਜੇ ਮੈਂ ਆਪਣਾ ਬਾਹਰ ਵਾਲਾ ਸੁਪਨਾ ਮਾਰ ਕੇ ਮੈਂ ਆਪਣੀ ਵਾਈਫ ਦਾ ਸਟੈਂਡ ਲੈ ਰਿਹਾ, ਤੂੰ ਇਹ ਸੋਚ ਮੈਂ ਉਹਨੂੰ ਕਿੰਨਾ ਕੁ ਪਿਆਰ ਕਰਦਾ ਹੋਊਂਗਾ। ਇੱਕ ਗੱਲ ਯਾਦ ਰੱਖਿਓ, ਦੂਜਿਆਂ ਦੇ ਉਜਾੜ ਕੇ ਆਪਣੇ ਨਹੀਂ ਵੱਸਦੇ ਹੁੰਦੇ।
ਤੂੰ ਐਡਾ ਬੈਗ ਪੈਕ ਕਰਕੇ ਕਿੱਥੇ ਚੱਲੀ ਆ? ਜਦੋਂ ਤੂੰ ਪੇਕੇ ਜਾਨੀ ਆ, ਤੇਰੇ ਇੰਨੇ ਕੁ ਕੱਪੜੇ ਤਾਂ ਉੱਥੇ ਪਏ ਹੀ ਹੁੰਦੇ ਨੇ ਵੀ ਇੱਧਰੋਂ ਤੈਨੂੰ ਕੁਝ ਲੈ ਕੇ ਜਾਣ ਦੀ ਲੋੜ ਨਹੀਂ ਪੈਂਦੀ। ਐਡਾ ਬੈਗ ਮੈਨੂੰ ਲੱਗਦਾ ਅੱਗੇ ਮਾਂ ਨਾਲ ਕਿਤੇ ਹੋਰ ਅੱਗੇ ਜਾਣ ਦੀ ਸਲਾਹ ਬਣਦੀ ਪਈ ਆ ਕਿ ਕਿੱਦਾਂ?
ਮੈਂ ਨਾ ਆਪਦੇ ਪੇਕੇ ਚੱਲੀ ਆ, ਨਾਲੇ ਹਾਂ ਇੱਕ ਦੋ ਦਿਨ ਵਾਸਤੇ ਨਹੀਂ, ਪੱਕੀ ਹੋਈ ਚੱਲੀ ਆ। ਮੈਂ ਇਸ ਘਰ ਦੇ ਵਿੱਚ ਨਾ ਘੁੱਟ-ਘੁੱਟ ਕੇ ਨਹੀਂ ਰਹਿ ਸਕਦੀ, ਜੀਣਾ ਚਾਹਨੀ ਆ ਮੈਂ।
ਘੁੱਟ-ਘੁੱਟ ਕੇ? ਤੇ ਤੂੰ ਕਦੋਂ ਤੋਂ ਘੁੱਟ-ਘੁੱਟ ਕੇ ਰਹਿਣ ਲੱਗ ਗਈ? ਸਗੋਂ ਜਦੋਂ ਦੀ ਇਸ ਘਰ 'ਚ ਵਿਆਹੀ ਆਈ ਐ, ਖੁੱਲ ਕੇ ਤਾਂ ਜੀਨੀ ਪਈ ਐ। ਤੇ ਜਦੋਂ ਦੀ ਜੈਸਮੀਨ ਭਾਬੀ ਇਸ ਘਰ 'ਚ ਗਏ ਸੀ, ਉਸ ਤੋਂ ਬਾਅਦ ਤਾਂ ਹੋਰ ਖੁੱਲ ਕੇ ਜੀਨੀ ਪਈ ਐ। ਤੈਨੂੰ ਤਾਂ ਕਦੇ ਕਿਸੇ ਚੀਜ਼ ਦੀ ਮੈਂ ਪਾਬੰਦੀ ਵੀ ਨਹੀਂ ਲਾਈ, ਤੂੰ ਕਦੋਂ ਤੋਂ ਘੁੱਟ-ਘੁੱਟ ਕੇ ਰਹਿਣ ਲੱਗ ਗਈ? ਮੈਨੂੰ ਸਮਝਾ ਤਾਂ ਸਹੀ। ਨਾਲੇ ਉੱਚਾ ਨਾ ਬੋਲ, ਜਿੰਨੀ ਕਿ ਇਸ ਕਮਰੇ ਦੇ ਵਿੱਚ ਆਵਾਜ਼ ਇੱਕ ਦੂਜੇ ਨੂੰ ਸੁਣਨੀ ਚਾਹੀਦੀ ਨਾ, ਉਹਨੇ ਕੁ ਲੈਵਲ ਤੇ ਬੋਲ।
ਮੈਂ ਉੱਚਾ ਤਾਂ ਬੋਲਦੀ ਪਈ ਆ ਕਿ ਉੱਪਰ ਤੱਕ ਆਵਾਜ਼ ਜਾ ਸਕੇ। ਆ ਉੱਪਰ ਜਿਹਨੂੰ ਲਿਆ ਕੇ ਬਿਠਾਇਆ ਨਾ, ਉਹਨੂੰ ਵੀ ਤਾਂ ਪਤਾ ਲੱਗੇ ਵੀ ਉਹਦੇ ਕਰਕੇ ਕਲੇਸ਼ ਕੱਲ ਵੀ ਸੀਗਾ ਤੇ ਅੱਜ ਵੀ ਆ। ਪਰ ਨਾ, ਕਈ ਲੋਕਾਂ ਨੂੰ ਕਿੱਥੇ ਇੰਨੀ ਸ਼ਰਮ।
ਆ ਜਿਹੜੀ ਤੂੰ ਲਾਸਟ ਤੇ ਲਾਈਨ ਕਹੀ ਹੈ ਨਾ ਕਿ ਕੁਝ ਬੰਦੇ ਬੇਸ਼ਰਮ ਹੁੰਦੇ ਨੇ, ਇਹ ਲਾਈਨ ਤੇਰੇ ਤੇ ਢੁਕਦੀ ਆ, ਕਿਉਂਕਿ ਭਾਬੀ ਦਾ ਤੇਰੇ ਉੱਤੇ ਬਥੇਰੇ ਅਹਿਸਾਨ ਨੇ। ਤੇਰੇ ਦੋਨੋਂ ਬੱਚੇ ਭਾਬੀ ਨੇ ਸਾਂਭੇ, ਤੈਨੂੰ ਭਾਬੀ ਨੇ ਸਾਂਭਿਆ, ਆ ਘਰ 'ਚ ਕਿੱਦਾਂ ਰਹਿਣਾ, ਵੱਡਿਆਂ ਦੀ ਇੱਜ਼ਤ ਕਿੱਦਾਂ ਕਰਨੀ ਹੈ ਤੈਨੂੰ ਸਿਖਾਇਆ। ਜਦੋਂ ਨਵੀਂ ਵਿਆਹੀ ਆਈ ਸੀ ਨਾ, ਚ ਚੂੜਾ ਪਿਆ ਸੀ, ਤੈਨੂੰ ਤਾਂ ਚਾਹ ਨਹੀਂ ਬਣਾਉਣੀ ਆਉਂਦੀ ਸੀ, ਉਹ ਵੀ ਤੈਨੂੰ ਭਾਬੀ ਨੇ ਸਿਖਾਈ ਹੈ। ਉਹਨਾਂ ਦੇ ਤੇਰੇ ਤੇ ਅਹਿਸਾਨ ਹੈ ਤੇ ਅਹਿਸਾਨਾਂ ਦਾ ਮੁੱਲ ਮੋੜੀਦਾ ਹੁੰਦਾ ਹੈ। ਤਾਂ ਹੀ ਤਾਂ ਕਹਿੰਦੇ ਆ ਕੁਝ ਬੰਦਿਆਂ ਨੂੰ ਸ਼ਰਮ ਹੀ ਨਹੀਂ ਹੁੰਦੀ, ਅਹਿਸਾਨ ਲੈ ਲੈਂਦੇ ਨੇ ਆਪਦੀ ਵਾਰੀ ਫਿਰ।
ਨਾ ਫੇਰ ਕੀ, ਮੈਨੂੰ ਸਾਂਭ ਕੇ ਜਾਂ ਮੇਰੇ ਬੱਚਿਆਂ ਨੂੰ ਸਾਂਭ ਕੇ ਕੋਈ ਅਹਿਸਾਨ ਨਹੀਂ ਕਰਤਾ। ਉਹ ਨਾ ਇਸ ਘਰ ਦੀ ਵੱਡੀ ਨੂੰਹ ਆ, ਉਹਦਾ ਫਰਜ਼ ਬਣਦਾ ਇਸ ਘਰ ਨੂੰ ਲੈ ਕੇ।
ਚੱਲ ਭੁੱਲ ਭੁਲੇਖੇ ਹੀ ਸਹੀ, ਤੇਰੇ ਮੂੰਹੋਂ ਇਹ ਗੱਲ ਤਾਂ ਨਿਕਲੀ ਨਾ ਕਿ ਜੈਸਮੀਨ ਭਾਬੀ ਇਸ ਘਰ ਦੀ ਵੱਡੀ ਨੂੰਹ ਹੈ। ਜੇ ਉਹ ਵੱਡੀ ਨੂੰਹ ਆ ਨਾ, ਤਾਂ ਉਹਨੂੰ ਉਹਦੀ ਬਣਦੀ ਇੱਜ਼ਤ ਦੇ, ਤੇ ਜੇ ਤੂੰ ਇਸ ਘਰ ਦੀ ਛੋਟੀ ਨੂੰਹ ਹੈ ਤੇ ਉਹਦੇ ਕੋਲੋਂ ਆਪਦੀ ਬਣਦੀ ਇੱਜ਼ਤ ਲੈ। ਉਹਦੇ ਬੱਚਿਆਂ ਨੂੰ ਆਪਣਾ ਸਮਝ ਤੇ ਆਪਣੇ ਬੱਚਿਆਂ ਨੂੰ ਉਹਦਾ ਸਮਝ, ਗੱਲ ਹੀ ਖਤਮ ਹੈ। ਕਲੇਸ਼ ਕਿਸ ਗੱਲ ਦਾ?
ਕਲੇਸ਼ ਇਸ ਗੱਲ ਦਾ ਹੈ ਕਿ ਜਿੰਨੀ ਦੇਰ ਤੱਕ ਜੈਸਮੀਨ ਇੱਥੇ ਹੈ ਨਾ, ਤੁਸੀਂ ਉਹਦਾ ਤੇ ਉਹਦੇ ਬੱਚਿਆਂ ਦਾ ਕਰਨੋਂ ਹਟਣਾ ਨਹੀਂ ਹੈ। ਤੇ ਜਿੱਥੇ ਮੇਰੇ ਬੱਚਿਆਂ ਦੇ ਮੂੰਹ 'ਚ ਦੋ ਦੋ ਰੋਟੀਆਂ ਪੈਂਦੀਆਂ ਨਾ, ਉੱਥੇ ਮੇਰੇ ਬੱਚਿਆਂ ਵਾਸਤੇ ਇੱਕ ਇੱਕ ਰੋਟੀ ਰਹਿ ਜਾਣੀ ਹੈ, ਤੇ ਮੈਂ ਆਪਣੇ ਬੱਚਿਆਂ ਲਈ ਸੈਕਰੀਫਾਈਸ ਨਹੀਂ ਕਰ ਸਕਦੀ।
ਵੈਰੀ ਨਾਈਸ, ਬਹੁਤ ਜ਼ਿਆਦਾ ਵੈਰੀ ਨਾਈਸ। ਅੱਜ ਤੈਨੂੰ ਆਪਣੇ ਤੇ ਉਹਦੇ ਬੱਚੇ ਅਲੱਗ-ਅਲੱਗ ਲੱਗਣ ਲੱਗ ਗਏ। ਜਿਹੜੇ ਤੇਰੇ ਦੋ ਜਵਾਕ ਨੇ ਨਾ, ਜਦੋਂ ਉਹਨਾਂ ਨੇ ਹੋਣਾ ਸੀ ਉਦੋਂ ਭਾਬੀ ਤੇਰੇ ਨਾਲ ਰਹੀ, 9-9 ਮਹੀਨੇ ਉਹਨੇ ਤੇਰਾ ਸਾਥ ਦਿੱਤਾ, ਹਸਪੀਟਲਾਂ 'ਚ ਜਾ ਕੇ ਸਕੈਨਾਂ ਉਹਨੇ ਤੇਰੀਆਂ ਕਰਾਈਆਂ, ਹਸਪੀਟਲਾਂ 'ਚ ਰਾਤਾਂ ਉਹਨੇ ਤੇਰੀਆਂ ਕਟਾਈਆਂ, ਤੇ ਅੱਜ ਤੈਨੂੰ ਉਹਦੇ ਤੇ ਆਪਣੇ ਬੱਚਿਆਂ 'ਚ ਫਰਕ ਲੱਗਣ ਲੱਗ ਗਿਆ।
ਉਹ ਰਾਧਿਕਾ, ਹੱਲੇ ਵੀ ਵਕਤ ਹੈਗਾ, ਘਰ ਨੂੰ ਮੁੜ ਆ। ਕਰਨੀਆਂ ਭਰਨੀਆਂ ਇੱਥੇ ਹੀ ਨੇ। ਕਹਿੰਦੇ ਮਾਂ ਪਿਓ ਦੀਆਂ ਕੀਤੀਆਂ ਨਾ ਬੱਚੇ ਅੱਗੇ ਆਂਦੀਆਂ ਨੇ, ਤੇ ਜੇ ਤੂੰ ਬੱਚਿਆਂ 'ਚ ਫਰਕ ਕਰੇਂਗੀ ਨਾ, ਤੇ ਤੈਨੂੰ ਰੱਬ ਨੇ ਮਾਫ ਵੀ ਨਹੀਂ ਕਰਨਾ, ਤੇ ਤੇਰੀਆਂ ਕੀਤੀਆਂ ਤੇਰੇ ਬੱਚਿਆਂ ਅੱਗੇ ਆਣੀਆਂ ਨੇ। ਹੱਲੇ ਤੂੰ ਕਹਿੰਦੀ ਮੈਂ ਬੱਚਿਆਂ ਦੀ ਲਾਈਫ ਨਾਲ ਸੈਕਰੀਫਾਈ ਨਹੀਂ ਕਰਨਾ। ਤੈਨੂੰ ਇਹੀ ਆ ਨਾ ਕਿ ਜੈਸਮੀਨ ਭਾਬੀ ਜਦੋਂ ਇੱਥੇ ਰਹਿਣਗੇ ਤੇ ਮੈਂ ਉਹਨਾਂ ਦਾ ਤੇ ਉਹਨਾਂ ਦੇ ਬੱਚਿਆਂ ਦਾ ਕਰਾਂਗਾ। ਮੇਰੀ ਗੱਲ ਸੁਣ, ਰਾਤੀ ਮੈਂ ਉੱਪਰ ਗਿਆ ਸੀ, ਜੈਸਮੀਨ ਭਾਬੀ ਨਾਲ ਮੇਰੀ ਬਹਿ ਕੇ ਗੱਲ ਹੋ ਗਈ ਹੈ। ਭਾਬੀ ਆਪਣਾ ਉੱਪਰਲੀ ਮੰਜ਼ਿਲ 'ਚ ਆਪਣਾ ਮਸਤ ਨੇ, ਆਪਣਾ ਕੰਮ ਤੇ ਜਾਣਗੇ ਤੇ ਆਪਣੇ ਕਮਰੇ 'ਚ ਸੌਣਗੇ। ਆਪਣੀ ਅਲੱਗ ਉਹਨਾਂ ਨੇ ਰਸੋਈ ਪਾ ਲੈਣੀ ਹੈ, ਆਪਣਾ ਅਲੱਗ ਪਕਾਣਗੇ, ਅਲੱਗ ਖਾਣਗੇ। ਬੱਚੇ ਉੱਪਰੋਂ ਦੀ ਸਿੱਧਾ ਸਕੂਲ, ਸਕੂਲ ਤੋਂ ਸਿੱਧਾ ਉੱਪਰ। ਹੋਰ ਦੱਸ ਤੈਨੂੰ ਕੀ ਚਾਹੀਦਾ? ਮੈਂ ਕਿਹੜਾ ਉਹਨਾਂ ਦੀ ਕੋਈ ਮਦਦ ਕਰਦਾ ਪਿਆ? ਹਾਂ, ਉੱਪਰਲੇ ਬੱਚੇ ਤੇ ਆਪਣੇ ਬੱਚੇ, ਇਹਨਾਂ 'ਚ ਫਰਕ ਨਹੀਂ ਕਰਨਾ। ਬੱਚਿਆਂ ਨੂੰ ਨਹੀਂ ਆਪਾਂ ਆਪਸ ਦੇ ਵਿੱਚ ਵੱਡਿਆਂ ਦੇ ਰੋਲੇ 'ਚ ਲੈ ਕੇ ਆਣਾ।
ਅੱਛਾ, ਤੁਸੀਂ ਹੁਣ ਇਹ ਕਹਿੰਦੇ ਹੋ ਕਿ ਮੈਂ ਕੋਈ ਮਦਦ ਨਹੀਂ ਕਰਦਾ ਪਿਆ। ਰਾਤੀ ਤਾਂ ਰੋਟੀਆਂ ਵੀ ਟਰਾਂਸਫਰ ਹੋਈਆਂ ਨੇ, ਸਵੇਰੇ ਆਟੇ ਦੀ ਥੈਲੀ ਗਈ ਆ ਉੱਪਰ। ਮੇਰੇ ਲਈ ਕਦੀ ਤਾਂ ਤੁਸੀਂ ਚਾਹ ਦਾ ਕੱਪ ਬਣਾਇਆ ਨਹੀਂਗਾ ਤੇ ਉਹਦੇ ਲਈ ਰਾਤ ਰੋਟੀਆਂ ਵੀ ਬਣਦੀਆਂ ਪਈਆਂ ਸੀਗੀਆਂ।
ਹਾਂ, ਮੈਂ ਬਣਾਈਆਂ ਨੇ ਰੋਟੀਆਂ, ਫਿਰ ਕੀ ਹੋ ਗਿਆ? ਉਹ ਭਾਬੀ ਨਹੀਂ ਮੇਰੀ ਭੈਣ ਹੈ, ਤੇ ਭਰਾ ਆਪਣੀ ਭੈਣ ਵਾਸਤੇ ਬਹੁਤ ਕੁਝ ਕਰ ਸਕਦੇ ਨੇ। ਮੈਂ ਤਾਂ ਚਾਰ ਰੋਟੀਆਂ ਹੀ ਲਾਈਆਂ ਨੇ। ਰਹੀ ਤੇਰੀ ਚਾਹ ਦੀ ਗੱਲ, ਤੂੰ ਮੇਰੀ ਵਾਈਫ ਸਿਰਫ ਨਾਮ ਦੀ ਆ, ਫਰਜ਼ ਤੂੰ ਇੱਕ ਨਹੀਂ ਨਿਭਾਇਆ। ਇਸ ਘਰ ਨੂੰ ਲੈ ਕੇ ਤੇਰੇ ਜਿੰਨੇ ਫਰਜ਼ ਨੇ ਸਾਰਿਆਂ ਤੇ ਤੂੰ ਥੱਲੇ ਹੀ ਗਈ ਆ, ਕਦੇ ਖਰੀ ਨਹੀਂ ਉਤਰੀ। ਤੇ ਫਿਰ ਮੈਂ ਕੀ ਤੇਰਾ ਸਾਥ ਦੇਵਾਂ? ਚੌਥੇ ਦਿਨ ਮਾਂ ਨੂੰ ਫੋਨ ਲਾਇਆ ਹੁੰਦਾ ਜਾਂ ਅੱਠਵੇਂ ਦਿਨ ਬੈਗ ਪੈਕ ਕੀਤਾ ਹੁੰਦਾ।
ਸੌ ਗੱਲਾਂ ਦੀ ਇੱਕ ਗੱਲ, ਮੈਂ ਤੇ ਇੱਕੋ ਗੱਲ ਕਹਿਣੀ ਆ ਹੁਣ, ਉਹ ਇਸ ਘਰ 'ਚ ਨਹੀਂ ਰਹੂਗੀ। ਜੇ ਉਹ ਰਹੂਗੀ ਤਾਂ ਮੈਂ ਨਹੀਂ ਰਹੂੰਗੀ, ਤੇ ਮੈਂ ਇਸ ਤੋਂ ਬਾਅਦ ਤੁਹਾਡੇ ਨਾਲ ਮੱਥਾ ਮਾਰਨਾ ਕੋਈ ਨਹੀਂ।
ਰਾਧਿਕਾ, ਮੈਂ ਬਾਹਰ ਖੜੀ ਨਾ ਤੁਹਾਡੇ ਦੋਨਾਂ ਦੀ ਬਹਿਸ ਸੁਣਦੀ ਪਈ ਐ। ਕਿਉਂ ਤੂੰ ਆਪਣਾ ਘਰ ਖਰਾਬ ਕਰਨ ਲੱਗੀ ਐ? ਪਵਨ, ਮੈਂ ਤੈਨੂੰ ਕਿਹਾ ਸੀ ਨਾ ਕਿ ਮੈਨੂੰ ਉੱਥੇ ਰਹਿਣ ਦੇ, ਨਹੀਂ ਤਾਂ ਤੇਰਾ ਘਰ ਖਰਾਬ ਹੋ ਜਾਣਾ ਹੈ। ਤੂੰ ਮੇਰੀ ਇੱਕ ਨਹੀਂ ਸੁਣੀ।
ਭਾਬੀ, ਘਬਰਾਓ ਨਾ ਤੁਸੀਂ, ਇਹ ਕਿਹੜਾ ਪਹਿਲੀ ਵਾਰ ਦਾ ਕੰਮ ਹੈ ਇਹਦਾ? ਜਦੋਂ ਦੀ ਵਿਆਹ ਕੇ ਆਈ ਹੈ, ਉਦੋਂ ਦਾ ਕਿਸੇ ਨਾ ਕਿਸੇ ਗੱਲ ਤੇ ਕੰਜਰਖਾਨਾ ਪਾਈ ਹੋਈ ਫਿਰਦੀ ਹੈ। ਪਹਿਲਾਂ ਅਸੀਂ ਸਾਰੇ ਰਲ ਕੇ ਰਹਿੰਦੇ ਸੀਗੇ, ਉਦੋਂ ਇਹਦੇ ਨਵੇਂ ਨਵੇਂ ਨਖਰੇ ਸੀ, ਨਵੇਂ ਕੱਪੜੇ ਲੈਣੇ ਆ, ਮੈਂ ਇੱਧਰ ਜਾਣਾ, ਉੱਧਰ ਜਾਣਾ, ਮੈਂ ਆਹ ਵਿਆਹ ਤੇ ਨਹੀਂ ਜਾਣਾ, ਉਹ ਤੇ ਨਹੀਂ ਜਾਣਾ। ਉਦੋਂ ਵੀ ਲੜਾਈਆਂ ਇਹੀ ਕਰਦੀ ਸੀ। ਜਦੋਂ ਦਾ ਭਾਜੀ ਬਾਹਰ ਗਿਆ, ਉਦੋਂ ਦਾ ਤੂੰ ਫੇਰ ਬਹਾਨਾ ਫੜ ਲਿਆ ਵੀ ਇਹਨਾਂ ਦਾ ਖਰਚਾ ਕਿਉਂ ਕਰਦਾ। ਹੁਣ ਜਦੋਂ ਦੇ ਇਹ ਆਪਣਾ ਖਰਚਾ ਆਪ ਕਰਨ ਲੱਗੇ ਨੇ, ਉਦੋਂ ਦਾ ਤੂੰ ਫੇਰ ਨਵਾਂ ਕਲੇਸ਼ ਪਾ ਲਿਆ ਕਿ ਇਹ ਇੱਥੇ ਨਾ ਰਹਿਣ। ਮਤਲਬ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਭਾਬੀ ਇਹਨੇ ਕਲੇਸ਼ ਪਾ ਹੀ ਰੱਖਣਾ। ਆਪਾਂ ਹੁਣ ਇਹਦੀਆਂ ਮੰਨੀ ਜਾਈਏ?
ਓ ਜੈਸਮੀਨ, ਜ਼ਿਆਦਾ ਡਰਾਮੇ ਕਰਨ ਦੀ ਲੋੜ ਨਹੀਂਗੀ। ਹੁਣ ਇਹਨਾਂ ਦੇ ਸਾਹਮਣੇ ਤੂੰ ਇਹ ਕਹੇਂਗੀ, ਹਾਂ ਪਵਨ, ਮੈਂ ਤਾਂ ਤੈਨੂੰ ਸਮਝਾਇਆ ਸੀਗਾ ਵੀ ਮੇਰੇ ਪਿੱਛੇ ਕਲੇਸ਼ ਹੋਊਗਾ। ਤੂੰ ਨਾ ਆਪਦੇ ਆਪ 'ਚ ਰਹਿ, ਮੈਂ ਤੈਨੂੰ ਕਹਿ ਤਾ।
ਓ ਹੈਲੋ, ਪਹਿਲੇ ਤੇ ਨਾ ਤਮੀਜ਼ ਨਾਲ ਗੱਲ ਕਰ। ਮੈਂ ਤੇਰੇ ਤੋਂ ਵੱਡੀ ਆ, ਰਿਸ਼ਤੇ 'ਚ ਵੀ ਤੇ ਉਮਰ 'ਚ ਵੀ। ਬੰਦੇ ਨੂੰ ਨਾ ਆਪਣੇ ਮੂੰਹ 'ਚੋਂ ਵਰਡਸ ਉੱਦਾਂ ਦੇ ਕੱਢਣੇ ਚਾਹੀਦੇ ਨੇ ਜਿਹੜਾ ਕਿ ਬੰਦਾ ਥੋੜੇ ਟਾਈਮ ਬਾਅਦ ਨਾ ਭੁੱਲ ਜਾਵੇ, ਨਾ ਕਿ ਇੱਦਾਂ ਦੇ ਵਰਡ ਕਿ ਸਾਰੀ ਜ਼ਿੰਦਗੀ ਕੰਨਾਂ 'ਚ ਰੜਕਦੇ ਰਹਿਣ।
ਚਲੋ ਠੀਕ ਹੈ, ਇਹਨਾਂ ਨੂੰ ਮੈਂ ਰੜਕਦੀ ਆ ਤੇ ਤੁਹਾਡੀ ਸੋਚ ਇਹ ਹੈ ਕਿ ਇਸ ਘਰ ਦੇ ਵਿੱਚ ਮੇਰੇ ਕਰਕੇ ਕੰਜਰਖਾਨਾ ਪਿਆ ਹੋਇਆ ਵਾ। ਮਾਫ ਕਰੋ ਮੈਨੂੰ ਤੇ ਮੈਂ ਚੱਲੀ ਆ।
ਜਾ, ਜਾ ਕੇ ਇਹਨੂੰ ਰੋਕ ਲੈ।
ਉਹ ਰਹਿਣ ਦੋ ਭਾਬੀ, ਰਹਿਣ ਦੋ, ਇਹਨੂੰ ਜਾ ਲੈਣ ਦੋ। ਇਹ ਹਰ ਵਾਰੀ ਨਾ ਇੱਥੋਂ ਦੀ ਆਪਣੀ ਮਾਂ ਨੂੰ ਮਿਲਣ ਹੀ ਜਾਂਦੀ ਸੀ, ਇਸ ਵਾਰ ਟੁੱਟ ਕੇ ਗਈ ਹੈ, ਆਪੇ ਪਤਾ ਲੱਗ ਜੂਗਾ ਉਹਨਾਂ ਨੂੰ ਵੀ।
ਪਵਨ, ਇਹਨੂੰ ਆਪਾਂ ਰੋਕ ਲੈਂਦੇ ਆ, ਇਹਦੇ ਮਾਂ ਤੇ ਪਿਓ ਨੂੰ ਬੁਲਾ ਲੈ ਇੱਥੇ, ਬਿਠਾ ਕੇ ਗੱਲ ਕਰ ਲੈਂਦੇ ਆ।
ਭਾਬੀ, ਇਹਦਾ ਡੈਡੀ ਤਾਂ ਇਹਦਾ ਘਰ ਵਸਾਉਣ ਨੂੰ ਹੀ ਫਿਰਦਾ, ਉਹ ਤਾਂ ਵਿਚਾਰਾ ਬੰਦਾ ਹੀ ਬਹੁਤ ਵਧੀਆ, ਪਰ ਇਹਦੀ ਮਾਂ ਉਹ ਇਹਦਾ ਘਰ ਖਰਾਬ ਕਰਨ ਨੂੰ ਫਿਰਦੀ ਹੈ, ਤਾਂ ਹੀ ਤਾਂ ਉਹਦੀ ਸ਼ਹਿ 'ਚ ਉੱਡੀ ਫਿਰਦੀ ਹੈ। 2 ਸਾਲ ਤੋਂ ਮੈਂ ਤੁਹਾਡਾ ਖਰਚਾ ਚੱਕਦਾ ਪਿਆ ਸੀ, ਉਦੋਂ ਤਾਂ ਦਿੱਕਤ ਆਈ ਨਹੀਂ, ਪਰ ਹੁਣ ਇਹਦੀ ਮਾਂ ਨੂੰ ਪਤਾ ਨਹੀਂ ਕੀ ਸੱਪ ਸੁੰਘ ਗਿਆ, ਇਹਨੂੰ ਪੰਪ ਜੇ ਚਕਾ ਤੇ ਕਿ ਆਪਣੀ ਜਠਾਣੀ ਨੂੰ ਘਰੋਂ ਕੱਢ, ਤਾਂ ਹੀ ਤਾਂ ਇਹਨੇ ਘਰ 'ਚ ਕਲੇਸ਼ ਪਾ ਲਿਆ। ਨਾਲੇ ਭਾਬੀ, ਇਸ ਵਾਰ ਨਾ ਜਦੋਂ ਆਪਣੇ ਪੇਕੇ ਹਫ਼ਤੇ ਤੋਂ ਵੱਧ ਰਹੂਗੀ, ਜਦੋਂ ਉਹਨਾਂ ਨੂੰ ਪਤਾ ਲੱਗੂਗਾ ਕਿ ਸਹੁਰਿਓਂ ਟੁੱਟ ਗਈ ਹੈ, ਉਦੋਂ ਇਹਦੇ ਤੇ ਸਵਾਲ ਚੱਕੇ ਜਾਣਗੇ। ਆਪੇ ਹੀ ਝੋਲਾ ਚੱਕੇ ਜਿੱਦਾਂ ਗਈ ਹੈ ਉਦਾਂ ਹੀ ਵਾਪਸ ਆ ਜਾਊਗੀ।
ਤੂੰ ਰਹਿਣ ਦੇ, ਮੈਂ ਹੀ ਰੋਕਦੀ ਆ, ਤੂੰ ਤਾਂ ਸੁਣਦਾ ਹੀ ਨਹੀਂ ਪਿਆ।
ਮੰਮੀ, ਮੈਂ ਚੱਲੀ ਆ।
ਕਿਤੇ ਨਹੀਂ ਜਾਣਾ, ਇੱਥੇ ਰਹਿ ਆਰਾਮ ਨਾਲ।
ਜਿੰਨੀ ਦੇਰ ਤੱਕ ਉਹ ਇਸ ਘਰ 'ਚ ਹੈ ਨਾ, ਮੈਂ ਨਹੀਂ ਇੱਥੇ ਰਹਿਣਾ।
ਉਹਦਾ ਵੀ ਨਾ ਹੱਲ ਕੱਢ ਲਾਂਗੇ। ਪੇਕੇ ਜਾ ਕੇ ਕਿੰਨਾ ਕੁ ਚਿਰ ਤੂੰ ਰਹਿ ਲੇਂਗੀ?
ਮੈਂ ਨਹੀਂ ਇੱਥੇ ਰਹਿ ਸਕਦੀ, ਬਸ ਮੈਨੂੰ ਇੰਨਾ ਪਤਾ।
ਓਹੋ, ਉਹਦਾ ਨਾ ਸੋਚ, ਬੱਚਿਆਂ ਦਾ ਤਾਂ ਸੋਚ, ਪਿੱਛੋਂ ਨਾ ਉਹਨਾਂ ਦਾ ਸਕੂਲ ਖਰਾਬ ਹੁੰਦਾ ਹੈ।
ਕੋਈ ਗੱਲ ਨਹੀਂ, ਉਹਨਾਂ ਦਾ ਨਾ ਪਿਓ ਹੈਗਾ ਇੱਥੇ ਆ, ਜਿਹੜਾ ਹਰ ਵੇਲੇ ਭਾਬੀ ਭਾਬੀ ਕਰਦਾ ਨਾ, ਆਪੇ ਹੀ ਸਾਂਭ ਲੂਗੇ ਦੋਨੋਂ ਜਣੇ ਰਲ ਕੇ ਫਿਰ ਨਿਆਣੇ ਵੀ।
ਰਾਧਿਕਾ, ਪਹਿਲੇ ਤਾਂ ਆਪਣਾ ਜ਼ੋਰ ਚੱਲ ਗਿਆ ਸੀ, ਪਰ ਹੁਣ ਨਾ ਸਕੀਮ ਲਾਣੀ ਪੈਣੀ ਹੈ, ਤੇ ਸਕੀਮ ਲਾਉਣ ਵਾਸਤੇ ਨਾ ਥੋੜਾ ਟਾਈਮ ਚਾਹੀਦਾ।
ਮੰਮੀ, ਤੁਸੀਂ ਸਮਝਾਓ ਇਹਨੂੰ, ਇਹ ਇਦਾਂ ਦੀਆਂ ਹਰਕਤਾਂ ਕਿਉਂ ਕਰਦੀ ਪਈ ਹੈ? ਮੈਂ ਘਰ ਆਈ ਹਾਂ ਤੇ ਆਪਣਾ ਬੈਗ ਚੁੱਕ ਕੇ ਪੇਕੇ ਚੱਲੀ ਹੈ। ਮੈਂ ਇਸ ਘਰ ਦੀ ਵੱਡੀ ਨੂੰਹ ਹਾਂ, ਮੈਂ ਇੱਥੇ ਹੀ ਰਹਿਣਾ। ਰਾਧਿਕਾ, ਤੂੰ ਕੱਲੀ ਦਰਾਣੀ ਇਦਾਂ ਦੀ ਨਹੀਂ ਹੈਗੀ, ਸਾਡੇ ਵਰਗੇ ਨਾ ਬਥੇਰੇ ਘਰ ਨੇ ਜਿੱਥੇ ਦਰਾਣੀ ਜਠਾਣੀ ਇੱਕ ਛੱਤ ਦੇ ਥੱਲੇ ਰਹਿੰਦੀਆਂ ਤੇ ਨਹੀਂ, ਪਰ ਬੁਲਾਉਂਦੀਆਂ ਨਹੀਂ ਇੱਕ ਦੂਸਰੇ ਨੂੰ। ਤੂੰ ਵੀ ਮੈਨੂੰ ਨਾ ਬੁਲਾ।
ਨਾ ਤਾਂ ਤੈਨੂੰ ਐਨੇ ਬੁਲਾਣਾ ਹੈ, ਤੇ ਨਾ ਤੈਨੂੰ ਮੈਂ ਬੁਲਾਣਾ ਹੈ, ਤੇ ਨਾ ਤੈਨੂੰ ਨਾ ਨਿਆਣਿਆਂ ਨੇ ਬੁਲਾਣਾ ਹੈ। ਫਿਰ ਤੂੰ ਕੱਲੀ ਘਰ ਦੇ ਵਿੱਚ ਕੰਧਾਂ 'ਚ ਟੱਕਰਾਂ ਮਾਰੇਂਗੀ, ਤੇ ਕਿਧਰੇ ਬਾਹਰ ਹੀ ਰਹਿ ਲੈ।
ਮੰਮੀ ਜੀ, ਜੇ ਤੁਹਾਨੂੰ ਵੀ ਮੈਂ ਇਸ ਘਰ 'ਚ ਚੁੱਭਦੀ ਪਈ ਹਾਂ ਤੇ ਰਾਧਿਕਾ ਤੈਨੂੰ ਵੀ ਚੁੱਭਦੀ ਪਈ ਆ, ਤੇ ਕੱਢੋ ਫਿਰ ਇਸ ਘਰ ਦੇ ਪੇਪਰ, ਦਿਓ ਮੇਰਾ ਹਿੱਸਾ, ਜਾਵਾਂ ਮੈਂ। ਰਾਧਿਕਾ, ਤੈਨੂੰ ਤੇ ਨਾ ਮੈਂ ਇਸ ਕਰਕੇ ਰੋਕਦੀ ਪਈ ਆ ਕਿ ਵੱਡਿਆਂ ਦੇ ਕਲੇਸ਼ ਦੇ ਵਿੱਚ ਨਾ ਬੱਚਿਆਂ ਦਾ ਕੀ ਕਸੂਰ, ਉਹ ਕਿਉਂ ਮਾਪਿਓ ਤੋਂ ਦੂਰ ਰਹਿਣ? ਜੇ ਫੇਰ ਵੀ ਰਾਧਿਕਾ ਤੇਰੀ ਗਰਾਰੀ ਹੈ ਕਿ ਮੈਂ ਪੇਕੇ ਜਾਣਾ ਹੀ ਜਾਣਾ ਹੈ, ਤੇ ਭੈਣੇ ਜੀ ਸਦਕੇ ਜਾ ਸਕਦੀ ਹੈ, ਕਿਉਂਕਿ ਮੈਂ ਤਾਂ ਹੁਣ ਆਪਣਾ ਹਿੱਸਾ ਲਿੱਤੇ ਬਗੈਰ ਨਾ ਇਸ ਘਰ ਚੋਂ ਬਾਹਰ ਨਹੀਂ ਜਾਣਾ।
ਨਾਲੇ ਮੰਮੀ, ਤੁਸੀਂ ਇਸ ਘਰ 'ਚ ਵੱਡੇ ਹੋ, ਜਿਵੇਂ ਤੁਸੀਂ ਹੁਣ ਤੱਕ ਆਪਣੇ ਦੋਨੋਂ ਮੁੰਡਿਆਂ ਨੂੰ ਇਕੱਠੇ ਰੱਖਿਆ, ਤੇ ਆਪਣੀਆਂ ਦੋਨੋਂ ਨੂੰਹਾਂ ਨੂੰ ਵੀ ਇਕੱਠੇ ਰੱਖੋ। ਫਰਕ ਕਿਉਂ ਕਰਦੇ ਹੋ? ਜਿਹੜਾ ਤੁਸੀਂ ਫਰਕ ਅੱਜ ਕਰਦੇ ਪਏ ਹੋ ਨਾ, ਇਹ ਫਰਕ ਨਾਲ ਨਾ ਇਹ ਘਰ ਅੱਜ ਸੁਖੀ ਵਸਣਾ, ਨਾ ਅੱਗੇ ਜਾ ਕੇ ਸੁਖੀ ਵਸਣਾ। ਅੱਗੇ ਤੁਹਾਡੀ ਮਰਜ਼ੀ।
ਇਹਦੇ ਵਾਲੇ ਦਾ ਤਾਂ ਪਤਾ ਨਹੀਂ ਵੀ ਉਹ ਕਿੱਥੇ ਹੈ, ਪਰ ਤੂੰ ਤਾਂ ਆਪਣਾ ਘਰ ਨਾ ਨਾ ਖਰਾਬ ਕਰ।
ਮੰਮੀ, ਇਹਦੇ ਵਾਲੇ ਦਾ ਕੀ ਮਤਲਬ ਆ? ਤੁਹਾਡਾ ਵੱਡਾ ਮੁੰਡਾ ਏ, ਜੇ ਉਹਦਾ ਨਹੀਂ ਪਤਾ ਲੱਗਦਾ ਤੇ ਉਹਦਾ ਪਤਾ ਲਓ। ਨਾਲੇ ਆਪਾਂ ਨੂੰ ਕੋਈ ਹੱਕ ਨਹੀਂ ਉਹਦੀ ਗੈਰ ਮੌਜੂਦਗੀ 'ਚ ਉਹਦੇ ਪਰਿਵਾਰ ਨਾਲ ਆਹ ਕੁਛ ਕਰਨ ਦਾ। ਸਗੋਂ ਉਹਦੇ ਪਰਿਵਾਰ ਨੂੰ ਆਪਾਂ ਨੂੰ ਸਾਂਭ ਕੇ ਰੱਖਣਾ ਚਾਹੀਦਾ ਹੈ। ਨਾਲੇ ਜਦੋਂ ਇਹ ਪੇਕੇ ਜਾਂਦੀ ਹੈ ਨਾ ਮੰਮੀ, ਇਹਦੇ ਪੇਕੇ ਦਾ ਭਰਾ, ਇਹਦਾ ਡੈਡੀ, ਇਹਦੀ ਮੰਮੀ, ਇਹਦੀ ਭਰਜਾਈ ਸਾਰੇ ਹੈਗੇ ਨੇ, ਪਰ ਇਹਨਾਂ ਦੇ ਪੇਕੇ ਕੌਣ ਹੈ? ਪੇਕੇ ਦੇ ਵਿੱਚ ਮਾਂ ਪਿਓ ਦਾ ਹੋਣਾ ਜ਼ਰੂਰੀ ਹੈ। ਇਹਨਾਂ ਦੇ ਤਾਂ ਉਹ ਵੀ ਨਹੀਂ ਹੈਗੇ, ਇਹ ਵਿਚਾਰੇ ਕਿੱਥੇ ਜਾਣ? ਲੱਗੇ ਤੁਸੀਂ ਭਾਸ਼ਣ ਦੇਣ। ਤੂੰ ਖੜੀ ਆ, ਚੱਕ ਬੈਗ ਤੇ ਡੰਡੀ ਪੈ, ਜਦੋਂ ਅਕਲ ਆਊਗੀ ਆਪੇ ਆ ਜੀ।